ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਵਿਦੇਸ਼ਾਂ ਵਿੱਚ ਆਉਣ ਵਾਲੇ ਨੌਜਵਾਨਾਂ ਬਾਰੇ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਆ ਕਿ ਬੇਰੁਜ਼ਗਾਰੀ ਜਿਹੜੀ ਆ, ਉਹ ਸਾਰੀਆਂ ਹੱਦਾਂ ਬੰਨੇ ਟੱਪ ਚੁੱਕੀ ਆ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਨੌਜਵਾਨ ਬੇਰੁਜ਼ਗਾਰ ਪੜ੍ਹੇ ਲਿਖੇ ਘੁੰਮ ਰਹੇ ਆ, ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਇੱਧਰ ਉੱਧਰ ਭਟਕ ਰਹੇ ਆ, ਲੇਕਿਨ ਉਹਨਾਂ ਨੂੰ ਰੁਜ਼ਗਾਰ ਮਿਲਣਾ ਜਿਹੜਾ ਬਹੁਤ ਮੁਸ਼ਕਲ ਹੋ ਰਿਹਾ ਹੈ। ਇਸ ਦਾ ਕਾਰਨ ਇਹ ਆ ਕਿ ਜਾਂ ਤਾਂ ਉਹਨਾਂ ਨੂੰ ਪੁੱਠੀਆਂ ਆਦਤਾਂ ਜਿਹੜੀਆਂ ਪੰਜਾਬ ਦੇ ਵਿੱਚ ਪੈ ਰਹੀਆਂ, ਜਾਂ ਫਿਰ ਉਹ ਵਿਦੇਸ਼ਾਂ ਵੱਲ ਨੂੰ ਆਪਣਾ ਮੂੰਹ ਉਹ ਕਰ ਰਹੇ ਆ। ਖਾਸ ਤੌਰ ਤੇ ਅਜੇ ਵੀ ਮੈਂ ਦੇਖਿਆ ਆ ਕਿ ਅਮਰੀਕਾ, ਕੈਨੇਡਾ ਵੱਲ ਨੂੰ ਅਜੇ ਵੀ ਸਾਡੇ ਨੌਜਵਾਨ ਲੰਬੀਆਂ ਰਕਮਾਂ ਦੇ ਕੇ ਅਜੇ ਵੀ ਇੱਥੇ ਆਉਣ ਨੂੰ, ਗੈਰ ਕਾਨੂੰਨੀ ਤੌਰ ਤੇ ਪਹੁੰਚਣ ਨੂੰ ਅਜੇ ਵੀ ਤਰਲੋਮਸ਼ੀ ਹੋ ਰਹੇ ਆ, ਜਦ ਕਿ ਸਾਰਿਆਂ ਨੂੰ ਪਤਾ ਆ ਕਿ ਟਰੰਪ ਦੀ ਸਰਕਾਰ ਆਉਣ ਤੋਂ ਬਾਅਦ ਇੱਥੇ ਪਹੁੰਚ ਸਕਣਾ ਜਿਹੜਾ ਬਹੁਤ ਮੁਸ਼ਕਲ ਹੈ। ਅਗਰ ਕੋਈ ਇੱਥੇ ਵਿਅਕਤੀ ਪਹੁੰਚ ਵੀ ਜਾਂਦਾ ਆ ਤਾਂ ਇੱਥੇ ਸੈਟਲ ਹੋਣਾ ਜਾਂ ਇੱਥੇ ਕਿਸੇ ਨੂੰ ਰੁਜ਼ਗਾਰ ਮਿਲਣਾ ਬਹੁਤ ਮੁਸ਼ਕਲ ਹੈ। ਇੱਥੋਂ ਤੱਕ ਕਿ ਜਿਹੜੇ ਇੱਥੇ ਕਈ ਗ੍ਰੀਨ ਕਾਰਡ ਹੋਲਡਰ ਸੱਜਣ ਜਾਂ ਭੈਣ ਭਰਾ ਇੱਥੇ ਬੈਠੇ ਹਨ, ਉਹਨਾਂ ਦਾ ਵੀ ਇੱਥੇ ਰਹਿ ਸਕਣਾ ਜਿਹੜਾ ਉਹ ਬੜਾ ਮੁਸ਼ਕਲ ਜਾਪਦਾ ਆ। ਮੈਂ ਤੁਹਾਨੂੰ ਇਹਦੇ ਥੋੜ੍ਹਾ ਜਿਹਾ ਪਿਛੋਕੜ ਵੱਲ ਲੈ ਜਾਵਾਂ ਕਿ ਅਮਰੀਕਾ ਦੀ ਧਰਤੀ ਤੇ ਪੰਜਾਬ ਵਿੱਚੋਂ ਦੋ ਵੱਖ-ਵੱਖ ਗਰੁੱਪਾਂ ਵਿੱਚ, ਇੱਕ ਦੇ ਵਿੱਚ 1500 ਜਿਹੜੇ ਮੁੰਡੇ ਸੀ, ਨੌਜਵਾਨ ਮੁੰਡੇ ਸੀ, ਔਰ ਦੂਸਰੇ ਵਿੱਚ ਜਿਹੜੇ 6 ਨੌਜਵਾਨ ਮੁੰਡੇ ਸੀ, ਉਹ ਅਮਰੀਕਾ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਇੱਥੇ ਹੀ ਗੁੰਮ ਹੋ ਗਏ, ਜਦ ਕਿ ਅੱਜ ਕਈ ਸਾਲ ਬੀਤ ਗਏ ਆ। ਸਾਡੇ ਯਤਨਾਂ ਦੇ ਬਾਵਜੂਦ ਵੀ ਔਰ ਸਰਕਾਰੀ ਯਤਨਾਂ ਦੇ ਬਾਵਜੂਦ ਵੀ ਉਹਨਾਂ ਦਾ ਅਜੇ ਤੱਕ ਥਹੁ ਪਤਾ ਨਹੀਂ ਲੱਗ ਸਕਿਆ। ਉਹ ਕਈਆਂ ਦੇ ਪਰਿਵਾਰਾਂ ਦੇ ਇੱਕੋ ਇੱਕ ਬੱਚਾ ਸੀ, ਕਈਆਂ ਦੇ ਦੋ ਸੀ। ਮੇਰੇ ਕਹਿਣ ਦਾ ਮਤਲਬ ਆ, ਉਹ ਕਈ ਸਾਲਾਂ ਤੋਂ ਲਾਪਤਾ ਆ, ਨਾ ਤਾਂ ਉਹਨਾਂ ਨੂੰ ਲੱਭਣ ਦੀ ਸਾਡੇ ਨਾਲ ਕਿਸੇ ਨੇ ਸਹਾਇਤਾ ਕੀਤੀ ਔਰ ਸਾਡੇ ਜਿਹੜੇ ਸਾਧਨ ਆ ਉਹ ਵੀ ਸੀਮਤ ਸਾਧਨ ਆ, ਨਾ ਹੀ ਆਪਣੇ ਜਿਹੜੇ ਸੀਮਤ ਸਾਧਨਾਂ ਨਾਲ ਅਸੀਂ ਉਹਨਾਂ ਨੂੰ ਅੱਜ ਤੱਕ ਜਿਹੜਾ ਉਹ ਲੱਭ ਸਕੇ।
ਹੁਣ ਦੇਖੋ ਤੁਸੀਂ, ਜਿਹੜੇ ਵੀ ਕਈ ਵਿਅਕਤੀ ਆ, ਕਈ ਮੁੰਡੇ ਆ, ਉਹ ਇੱਥੋਂ ਦੇ ਜੰਗਲਾਂ ਵਿੱਚ ਵੀ ਹੁੰਦੇ ਹੋਏ ਅਮਰੀਕਾ ਦੇ ਵਿੱਚ ਪਹੁੰਚੇ ਜਾਂ ਕੈਨੇਡਾ ਵਿੱਚ ਪਹੁੰਚੇ, ਲੇਕਿਨ ਉਹਨਾਂ ਨੇ ਜਿਹੜੀ ਘਾਲਣਾ ਘਾਲੀ ਜਾਂ ਜੰਗਲ ਵਿੱਚ ਤਪੱਸਿਆ ਕੀਤੀ, ਦੁੱਖ ਸਹੇ, ਔਰ ਉਹ ਤਾਂ ਉਹ ਹੀ ਜਾਣਦੇ ਆ। ਉਹਨਾਂ ਵਿੱਚੋਂ ਵੀ ਕਈ ਕਾਮਯਾਬ ਹੋਏ, ਕਈ ਨਹੀਂ ਕਾਮਯਾਬ ਹੋਏ। ਲੇਕਿਨ ਇਹ ਜਿਹੜਾ ਰਸਤਾ ਆ, ਠੀਕ ਹੈ, ਮੈਂ ਬੇਰੁਜ਼ਗਾਰੀ ਦੇ ਸਤਾਏ ਹੋਏ ਸਾਡੇ ਮੁੰਡੇ ਜਿਹੜੇ ਆ, ਉਹ ਐਡਾ ਵੱਡਾ ਸਖਤ ਫੈਸਲਾ ਕਰ ਬੈਠਦੇ ਆ। ਲੇਕਿਨ ਮੈਂ ਸਾਰਿਆਂ ਨੂੰ ਸਲਾਹ ਦਊਂਗਾ ਕਿ ਘੱਟੋ ਘੱਟ ਅਮਰੀਕਾ ਕੈਨੇਡਾ ਆਉਣ ਤੋਂ ਪਹਿਲਾਂ ਉਹ ਲੱਖ ਵਾਰ ਇਸ ਗੱਲ ਨੂੰ ਸੋਚਣ ਕਿ ਉੱਥੇ ਜਾ ਕੇ ਉਹਨਾਂ ਨੂੰ ਕੋਈ ਪ੍ਰਾਪਤੀ ਹੋ ਸਕੇਗੀ ਕਿ ਨਹੀਂ, ਉਹ ਠੀਕ ਠਾਕ ਤਰੀਕੇ ਨਾਲ ਅਮਰੀਕਾ ਕੈਨੇਡਾ ਪਹੁੰਚ ਸਕਣਗੇ ਕਿ ਨਹੀਂ, ਕੀ ਉੱਥੇ ਦੀ ਜਿਹੜੀ ਆ ਨੌਕਰੀ ਮਿਲ ਸਕਣਾ ਉਹਨਾਂ ਲਈ ਆਸਾਨ ਗੱਲ ਹੋਵੇਗੀ ਕਿ ਨਹੀਂ। ਇਹ ਗੱਲਾਂ ਜਿਹੜੀਆਂ ਸਾਰੀਆਂ ਹੀ ਉਹਨਾਂ ਨੌਜਵਾਨਾਂ ਨੂੰ ਆਪਣੇ ਦਿਲ ਤੇ ਦਿਮਾਗ ਵਿੱਚ ਰੱਖਣੀਆਂ ਚਾਹੀਦੀਆਂ ਆ, ਜਿਹੜੇ ਬੱਚੇ ਇੱਥੇ ਆਉਣ ਦੇ ਲਈ ਤਰਲੋ ਮੱਛੀ ਹੋ ਰਹੇ ਆ। ਦੂਸਰੀ ਗੱਲ, ਜਿਹੜੇ ਬੱਚੇ ਮੁੰਡੇ ਜਾਂ ਕੁੜੀਆਂ ਗਲਫ ਕੰਟਰੀ ਵਿੱਚ ਜਾਣ ਦੇ ਚਾਹਵਾਨ ਆ, ਉਹ ਉੱਥੇ ਜਾ ਸਕਦੇ ਆ, ਲੇਕਿਨ ਉੱਥੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ ਆ ਕਿ ਦਿੱਲੀ ਦੇ ਵਿੱਚ ਇੱਕ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਆਫਿਸ ਹੈ। ਅਗਰ ਤੁਹਾਨੂੰ ਕੋਈ ਐਗਰੀਮੈਂਟ ਆਉਂਦਾ ਆ ਕਿਸੇ ਜੌਬ ਦਾ, 2 ਸਾਲ ਦਾ ਕੰਟਰੈਕਟ ਹੁੰਦਾ, 4 ਸਾਲ ਦਾ ਹੁੰਦਾ, 1 ਸਾਲ ਦਾ ਹੁੰਦਾ, ਅਗਰ ਤੁਸੀਂ ਉਸ ਕੰਟਰੈਕਟ ਨੂੰ ਮੰਨਦੇ ਹੋ ਜਾਂ ਪ੍ਰਵਾਨ ਕਰਦੇ ਹੋ, ਤਾਂ ਉਹਦੇ ਉੱਤੇ ਘੱਟੋ ਘੱਟ ਤੁਸੀਂ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਦੀ ਮੋਹਰ ਜ਼ਰੂਰ ਲਵਾਉਣਾ ਨਾ ਭੁੱਲਣਾ, ਕਿਉਂਕਿ ਉਹਦੇ ਨਾਲ ਕੀ ਹੋਊਗਾ ਕਿ ਜਿਹੜਾ ਤੁਹਾਡਾ ਅੱਗੇ ਕੋਈ EMPLOYER ਹੋਏਗਾ, ਉਹ ਤੁਹਾਡੇ ਨਾਲ ਕਿਸੇ ਕਿਸਮ ਦੀ ਜ਼ਿਆਦਤੀ ਨਹੀਂ ਕਰੇਗਾ, ਔਰ ਅਗਰ ਕਰੇਗਾ ਤਾਂ ਉਹਦੇ ਨਾਲ ਉਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਜਿਹੜੀ ਆ, ਜਿਹੜਾ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਆ, ਉਹ ਦਖਲ ਅੰਦਾਜ਼ੀ ਕਰੇਗਾ ਔਰ ਉਹ ਤੁਹਾਡੀ ਸਹਾਇਤਾ ਜਿਹੜੀ ਆ ਉਹ ਕਰ ਪਾਊਗਾ। ਹੁਣ ਕੀ ਹੁੰਦਾ ਆ, ਬਾਹਰੋਂ ਬਾਹਰ ਜਿਹੜੇ ਸਾਡੇ ਮੁੰਡੇ ਕੁੜੀਆਂ ਆ, ਉਹ ਚਲੇ ਜਾਂਦੇ ਆ, ਫਿਰ ਉੱਥੇ ਜਾ ਕੇ ਰੌਲਾ ਪਾਉਂਦੇ ਆ, ਸਾਨੂੰ ਜੀ ਫਲਾਣੇ ਸ਼ੇਖ ਨੇ, ਖਾਸ ਤੌਰ ਤੇ ਮੈਂ ਕੁੜੀਆਂ ਦੀ ਗੱਲ ਕਰਦਾ, ਲਓ ਜੀ, ਸਾਨੂੰ ਫਲਾਣੇ ਸ਼ੇਖ ਨੇ ਰੱਖ ਲਿਆ, ਹੁਣ ਉਹ ਸਾਨੂੰ ਛੱਡਦਾ ਨਹੀਂ, ਵਗੈਰਾ ਵਗੈਰਾ ਵਗੈਰਾ। ਲੇਕਿਨ ਬਾਅਦ ਦੇ ਵਿੱਚ ਕਿਸੇ ਨੂੰ ਦੋਸ਼ ਦੇਣ ਦੀ ਬਜਾਏ ਪਹਿਲਾਂ ਹੀ ਸਹੀ ਤਰੀਕੇ ਦੇ ਨਾਲ ਸਹੀ ਕਾਗਜ਼ ਪੱਤਰ ਆਪਣੇ ਬਣਾ ਕੇ ਇੱਥੋਂ ਤੁਰੋ ਦਿੱਲੀ ਤੋਂ, ਫਿਰ ਤੁਹਾਨੂੰ ਕਿਸੇ ਕਿਸਮ ਦੀ ਜਿਹੜੀ ਆ ਉਹ ਪਰੇਸ਼ਾਨੀ ਨਹੀਂ ਹੋਵੇਗੀ। ਦੂਸਰੀ ਗੱਲ ਹੈ, ਖਾਸ ਤੌਰ ਤੇ ਕੁੜੀਆਂ ਨੂੰ ਉੱਥੇ ਬਹੁਤ ਜ਼ਿਆਦਾ ਐਕਸਪਲੋਇਟ ਕਰਦੇ ਆ। ਇਸ ਲਈ ਕੁੜੀਆਂ ਨੂੰ ਜਾਣ ਤੋਂ ਪਹਿਲਾਂ ਬਹੁਤ ਸਾਰੀ ਜਿਹੜੀ ਸੋਚ ਵਿਚਾਰ ਹੈ ਉਹ ਕਰਨੀ ਚਾਹੀਦੀ ਹੈ। ਫਿਰ ਉਹ ਉੱਥੇ ਜਾ ਕੇ ਇਹ ਰੌਲਾ ਪਾਉਣਾ ਕਿ ਸਾਨੂੰ ਜੀ ਫਲਾਣਾ ਸ਼ੇਖ ਜਿਹੜਾ ਇਸ ਤਰ੍ਹਾਂ ਵਰਤਾਅ ਕਰਦਾ ਆ, ਇਸ ਤਰ੍ਹਾਂ ਵਰਤਾਓ ਕਰਦਾ ਆ, ਸਾਨੂੰ ਇੱਥੋਂ ਕੱਢੋ, ਸਾਡੀ ਜ਼ਿੰਦਗੀ ਦੁੱਭਰ ਹੋ ਚੁੱਕੀ ਆ। ਫਿਰ ਉੱਥੇ ਰੌਲਾ ਪਾਉਣਾ ਜਿਹੜਾ ਕੋਈ ਮਾਇਨੇ ਨਹੀਂ ਰੱਖਦਾ। ਹਾਂ, ਠੀਕ ਹੈ ਕਿ ਤੁਹਾਨੂੰ ਉੱਥੋਂ ਕੱਢ ਲਿਆ ਜਾਂਦਾ ਆ, ਪੰਜਾਬ ਦੇ ਪੋਲੀਟੀਸ਼ਨ, ਹਿੰਦੁਸਤਾਨ ਦੇ ਪੋਲੀਟੀਸ਼ਨ ਇਹਦੇ ਲਈ ਸਰਗਰਮੀ ਦੇ ਨਾਲ ਯਤਨ ਕਰਦੇ ਆ ਔਰ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉੱਥੋਂ ਕੱਢ ਕੇ ਪੰਜਾਬ ਜਾਂ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਲੈ ਕੇ ਜਾਇਆ ਜਾਂਦਾ ਆ। ਲੇਕਿਨ ਇੱਥੋਂ ਤੱਕ ਆਪਾਂ ਨੌਬਤ ਹੀ ਕਿਉਂ ਪਹੁੰਚਣ ਦਿੰਦੇ ਆ? ਇਹਦੇ ਲਈ ਸਹੀ ਪ੍ਰਕਿਰਿਆ ਇਹ ਆ ਕਿ ਸਹੀ ਕਾਗਜ਼, ਜਿੱਥੇ ਵੀ ਤੁਸੀਂ ਕਿਸੇ ਦੇ ਘਰ ਵਿੱਚ ਨੌਕਰੀ ਵੀ ਕਰਨੀ ਆ ਤਾਂ ਤੁਸੀਂ ਉੱਥੇ ਦੇ ਉਹਨਾਂ ਨਾਲ ਐਗਰੀਮੈਂਟ ਕਰੋ। ਜਿਹੜਾ ਵੀ ਐਗਰੀਮੈਂਟ ਤੁਹਾਡਾ ਹੁੰਦਾ ਆ, ਉਹਨੂੰ ਪ੍ਰੋਟੈਕਟਰ ਆਫ ਇਮੀਗ੍ਰੈਂਟਸ ਦੇ ਵਿੱਚ ਕਾਊਂਟਰ ਸਾਈਨ ਕਰਵਾਓ, ਫਿਰ ਤੁਸੀਂ ਉੱਥੇ ਜਾਓ। ਨਾ ਤਾਂ ਤੁਹਾਡੇ ਨਾਲ ਤੁਹਾਡਾ EMPLOYER ਜਿਹੜਾ ਕੋਈ ਪ੍ਰੋਬਲਮ ਕ੍ਰੀਏਟ ਕਰੇਗਾ, ਨਾ ਹੀ ਤੁਹਾਨੂੰ ਕਿਸੇ ਕਿਸਮ ਦੀ ਉੱਥੇ ਸਮੱਸਿਆ ਆਊਗੀ। ਮੈਂ ਇੱਕ ਤੁਹਾਨੂੰ 25-30 ਸਾਲ ਦੀ ਗੱਲ, ਬਹੁਤ ਪੁਰਾਣੀ ਆ, ਲੇਕਿਨ ਉਹ ਇੱਕ ਐਗਜ਼ਾਮਪਲ ਜ਼ਰੂਰ ਦੇਣਾ ਚਾਹੁੰਦਾ ਆ ਕਿ ਉਸ ਵੇਲੇ ਮੈਂ ਵੀ ਦੁਬਈ ਦੇ ਵਿੱਚ ਸੀ। ਆਮ ਤੌਰ ਦੇ ਉੱਤੇ ਸਾਡੇ ਮੁੰਡਿਆਂ ਨੂੰ ਜਿਹੜੇ ਵਿਆਹੇ ਹੁੰਦੇ ਆ ਜਾਂ ਵਿਆਹ ਕਰਵਾ ਕੇ ਉੱਥੇ ਪਹੁੰਚੇ ਹੁੰਦੇ, ਉਹਨਾਂ ਨੂੰ ਬੜਾ ਸ਼ੌਂਕ ਹੁੰਦਾ ਆਪਣੀਆਂ ਵਹੁਟੀਆਂ ਦੀਆਂ ਤਸਵੀਰਾਂ ਉੱਥੇ ਦੇ ਸ਼ੇਖਾਂ ਨੂੰ, ਉੱਥੇ ਦੇ ਜਿਹੜੇ ਵੱਡੇ ਵੱਡੇ ਲੈਂਡਲਾਰਡ ਆ, ਉਹਨਾਂ ਨੂੰ ਦਿਖਾਉਣ ਦੇ ਬੜੇ ਸ਼ੌਂਕ ਹੁੰਦੇ ਆ। ਲਓ ਜੀ, ਆਹ ਮੇਰੀ ਵਹੁਟੀ ਆ ਜੀ, ਆਹ ਫਲਾਣਾ ਜੀ, ਆਹ ਢੀਂਗ ਜੀ, ਮੇਰਾ ਇਹਨਾਂ ਵਿਆਹ ਹੋਇਆ ਜੀ। ਉਹ ਇੱਕ ਸ਼ੇਖ ਦੀ ਨਜ਼ਰ ਜਿਹੜੀ ਆ, ਉਹ ਇੱਕ ਮੁੰਡੇ ਦੀ ਵਹੁਟੀ ਉੱਤੇ ਪੈ ਗਈ ਤੇ ਉਹ ਉੱਤੇ ਮੋਹਿਤ ਹੋ ਗਿਆ।
ਔਰ ਉਹਨਾਂ ਨੇ, ਮੈਂ ਸ਼ਾਰਟਕਟ ਗੱਲ ਸੁਣਾਉਣਾ, ਉਹਨੇ ਉਹਨੂੰ ਕਿਹਾ ਵੀ ਤੂੰ ਏਦਾਂ ਕਿਉਂ ਨਹੀਂ ਕਰਦਾ ਵੀ ਆਪਣੀ ਵਹੁਟੀ ਨੂੰ ਇਹ ਸਾਡੇ ਕੋਲ ਇੱਥੇ ਲੈ ਆਣ ਕੇ, ਮੈਂ ਤੁਹਾਨੂੰ ਜਗ੍ਹਾ ਦਾ ਪ੍ਰਬੰਧ ਕਰ ਦਿੰਦਾ। ਔਰ ਮੁੰਡਾ ਖੁਸ਼ ਹੋ ਗਿਆ ਵੀ ਮੇਰੀ ਵਹੁਟੀ ਇੱਥੇ ਆ ਜਾਣੀ ਆ ਤੇ ਜਗ੍ਹਾ ਦਾ ਪ੍ਰਬੰਧ ਵੀ ਹੋ ਜਾਏਗਾ, ਸ਼ੇਖ ਨਾਲ ਮੇਰੇ ਚੰਗੇ ਸੰਬੰਧ ਹੋ ਜਾਣਗੇ। ਖੈਰ ਜੀ, ਉਹ ਮੁੰਡਾ ਵਹੁਟੀ ਆਪਣੀ ਲੈ ਆਇਆ। ਔਰ ਜਦੋਂ ਕੁਛ ਸਮਾਂ ਬੀਤਿਆ ਤੇ ਉਹ ਮੁੰਡੇ ਨੂੰ ਕਹਿਣ ਲੱਗਾ ਵੀ ਤੂੰ ਏਦਾਂ ਕਰ, ਤੂੰ ਛੁੱਟੀ ਜਾ ਆ। ਖੈਰ, ਉਹਦਾ ਪਾਸਪੋਰਟ ਲਿਆ ਉਹਨੇ ਤੇ ਉਹਨੂੰ ਉਹ ਚੜ੍ਹਾਉਣ ਦੇ ਲਈ ਏਅਰਪੋਰਟ ਤੇ ਲੈ ਗਿਆ। ਉੱਥੇ ਜਾ ਕੇ ਉਹਨੇ 5 ਸਾਲ ਦਾ ਜਿਹੜਾ ਠੱਪਾ ਸੀ ਪਾਸਪੋਰਟ ਦੇ ਉੱਤੇ ਵੀ 5 ਸਾਲ ਇਹ ਮੁੜ ਕੇ ਐਂਟਰ ਨਹੀਂ ਹੋ ਸਕਦਾ ਦੁਬਈ ਦੇ ਵਿੱਚ, ਉੱਥੇ ਲਗਵਾ ਦਿੱਤਾ। ਉਹ ਮੁੰਡਾ ਜੀ 5 ਸਾਲ ਜਿਹੜਾ ਉਹ ਇੱਥੇ ਵਾਪਸ ਨਹੀਂ ਮੁੜਿਆ। ਉਹ 5 ਸਾਲ ਵਾਪਸ ਜਦ ਆਇਆ ਤਦ ਤਾਈਂ ਦੇਰ ਹੋ ਚੁੱਕੀ ਸੀ, ਤੇ ਉਹਨੇ ਆਣ ਕੇ ਫਿਰ ਕੈਸਟਾਂ ਦੀ ਦੁਕਾਨ ਉੱਥੇ ਸ਼ਾਰਜਾ ਦੇ ਵਿੱਚ ਪਾ ਲਈ। ਤੇ ਇੱਕ ਦਿਨ ਸਾਨੂੰ ਮੌਕਾ ਮਿਲਿਆ ਉਹਦੇ ਕੋਲ ਕੈਸਟਾਂ ਲੈਣ ਜਾਣ ਦਾ। ਉਹ ਜਿਹੜਾ ਵੀ ਉੱਥੇ ਕੈਸਟਾਂ ਲੈਣ ਜਾਂਦਾ ਤਾਂ ਸਾਰਿਆਂ ਨੂੰ ਆਪਣੀ ਜਿਹੜੀ ਇਹ ਕਹਾਣੀ ਸੀ ਉਹ ਦੱਸਦਾ। ਮੈਂ ਇਹ ਗੱਲ ਦੀ ਐਗਜ਼ਾਮਪਲ ਤਾਂ ਦਿੱਤੀ ਆ ਵੀ ਉੱਥੇ ਬੜਾ ਕੁਛ ਹੁੰਦਾ ਆ, ਹਰ ਇੱਕ ਬੰਦੇ ਨੂੰ ਉੱਥੇ ਸੁਚੇਤ ਹੋਣ ਦੀ ਲੋੜ ਆ, ਕਿਉਂਕਿ ਆਪਣੀ ਇੱਜ਼ਤ ਆਪ ਹੀ ਬਚਾ ਕੇ ਰੱਖਣ ਦੀ ਲੋੜ ਆ। ਤੇ ਸਾਨੂੰ ਜੇਕਰ ਅਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਐਕਸਪੋਜ਼ ਕਰਾਂਗੇ ਤਾਂ ਦੂਸਰਾ ਬੰਦਾ ਜਿਹੜਾ, ਜਿਹਦੇ ਕੋਲ ਅਸੀਂ ਐਕਸਪੋਜ਼ ਕਰਾਂਗੇ, ਉਹਦੀ ਨੀਅਤ ਕਿਸੇ ਵੇਲੇ ਵੀ ਖਰਾਬ ਹੋ ਸਕਦੀ ਆ। ਉਹ ਕਿਸੇ ਵੇਲੇ ਵੀ ਉਹ ਤੁਹਾਡੀ ਇਹ ਰੰਗ ਵਿੱਚ ਭੰਗ ਉਹ ਪਾ ਸਕਦਾ ਆ। ਸੋ ਦੂਸਰੀ ਗੱਲ ਇਹ ਆ ਵੀ ਤੁਹਾਡੇ ਜਦੋਂ ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਲੈਂਡ ਹੁੰਦੇ ਆ ਤੇ ਅਕਸਰ ਤੁਹਾਡੇ ਜਿਹੜੇ ਆ ਪਾਸਪੋਰਟ ਆ, ਉਹ ਸ਼ੇਖ ਜਿਹੜੇ ਆ ਆਪਣੇ ਕੋਲ ਲੈ ਲੈਂਦੇ ਆ, ਤੇ ਉਹ ਆਪਣੀ ਮਰਜ਼ੀ ਨਾਲ ਤੁਹਾਡੇ ਕੋਲੋਂ ਕੰਮ ਕਰਾਉਂਦੇ ਆ, ਕਿਉਂਕਿ ਤੁਹਾਨੂੰ ਇਹ ਗੱਲ ਦਾ ਇੱਕ ਭੈ ਬਣਿਆ ਰਹਿੰਦਾ ਆ ਕਿ ਲਓ ਜੀ, ਜੇਕਰ ਅਸੀਂ ਸ਼ੇਖ ਦੀ ਗੱਲ ਨਾ ਮੰਨੀ ਤਾਂ ਸਾਡਾ ਪਾਸਪੋਰਟ ਕਿੱਥੋਂ ਮਿਲੂਗਾ, ਅਸੀਂ ਕਿਸ ਤਰ੍ਹਾਂ ਇੰਡੀਆ ਵਾਪਸ ਜਾ ਸਕਾਂਗੇ। ਇਸ ਗੱਲ ਦਾ ਜਿਹੜਾ ਭਰਮ ਤੁਹਾਨੂੰ ਜਾਂ ਡਰ ਆ, ਉਹ ਬਣਿਆ ਰਹਿੰਦਾ ਆ ਤੁਹਾਡੇ ਦਿਮਾਗ ਦੇ ਵਿੱਚ। ਸੋ ਇਹ ਗੱਲਾਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਉਹਨਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਆਪਣਾ ਆਪ ਸੰਭਾਲ ਕੇ ਚੱਲੋ ਤਾਂ ਕਿ ਤੁਹਾਨੂੰ ਉੱਥੇ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ। ਔਰ ਸਭ ਤੋਂ ਵੱਡੀ ਜਿਹੜੀ ਭੈੜੀ ਗੱਲ ਤੁਹਾਨੂੰ ਮੈਂ ਦੱਸਣ ਲੱਗਾ ਆ, ਕੋਈ ਬੰਦਾ ਜਿਹੜਾ ਬਾਹਰਲਾ ਹੁੰਦਾ ਆ, ਉਹ ਤੁਹਾਡਾ ਛੇਤੀ ਕੀਤੇ ਨੁਕਸਾਨ ਨਹੀਂ ਕਰ ਸਕਦਾ। ਜੇਕਰ ਨੁਕਸਾਨ ਕੋਈ ਕਰਦਾ ਆ ਤਾਂ ਤੁਹਾਡੇ ਆਪਣੇ ਬੰਦੇ ਹੀ ਨੁਕਸਾਨ ਕਰਦੇ ਆ। ਉਹ ਤੁਹਾਡੇ ਨੇੜੇ ਹੋ ਕੇ ਤੁਹਾਡਾ ਆਪਣਾ ਜਿਹੜਾ ਨੁਕਸਾਨ ਉਹ ਕਰਦੇ ਆ। ਸੋ ਇਸ ਲਈ ਸਭ ਤੋਂ ਪਹਿਲਾਂ ਆਪਣਿਆਂ ਤੋਂ ਬਚਣ ਦੀ ਲੋੜ ਆ, ਫਿਰ ਦੂਸਰਿਆਂ ਤੋਂ ਜਿਹੜਾ ਦੇ ਤੋਂ ਥੋੜ੍ਹਾ ਜਿਹਾ ਬਚ ਕੇ ਰਹਿਣ ਦੀ ਲੋੜ ਹੈ। ਜਿਹੜੇ ਆਪਣੇ ਬੰਦੇ ਹੁੰਦੇ ਆ, ਉਹ ਤੁਹਾਡੀ ਪਿੱਠ ਵਿੱਚ ਛੁਰਾ ਮਾਰ ਕੇ ਤੁਹਾਨੂੰ ਮਾਰਦੇ ਆ। ਜਿਹੜੇ ਬੇਗਾਨੇ ਬੰਦੇ ਹੁੰਦੇ ਆ, ਉਹ ਥੋੜ੍ਹਾ ਬਹੁਤ ਟਾਈਮ ਪਾ ਕੇ ਤੁਹਾਨੂੰ ਮਾਰਨ ਦਾ ਯਤਨ ਕਰਦੇ ਆ। ਸੋ ਇਹ ਗੱਲਾਂ ਜਿਹੜੀਆਂ ਸਾਰੀਆਂ ਤੁਹਾਨੂੰ ਧਿਆਨ ਵਿੱਚ ਰੱਖਣ ਦੀ ਲੋੜ ਆ। ਇੱਕ ਗੱਲ ਮੈਂ ਇੱਥੇ ਪੰਜਾਬ ਗੌਰਮੈਂਟ ਨੂੰ ਵੀ ਕਹਿਣਾ ਚਾਹੁੰਦਾ ਆ ਵੀ ਕਿਸੇ ਵੇਲੇ, ਮੈਂ ਵੈਸੇ 25-30 ਸਾਲ ਦੀ ਗੱਲ ਕਰਦਾ ਆ, ਅੱਜ ਪਤਾ ਨਹੀਂ ਸਿਚੁਏਸ਼ਨ ਕਿਹੋ ਜਿਹੀ ਹੋਵੇ। ਕਿਸੇ ਵੇਲੇ ਮਹਾਰਾਸ਼ਟਰ ਦੇ ਵਿੱਚ ਵਿਦੇਸ਼ਾਂ ਵਿੱਚ ਬੱਚੇ ਭੇਜਣ ਦੇ ਲਈ ਇੱਕ ਗੌਰਮੈਂਟ ਵੱਲੋਂ ਮਹਾਰਾਸ਼ਟਰਾ ਮੈਨ ਪਾਵਰ ਐਕਸਪੋਰਟ ਕਾਰਪੋਰੇਸ਼ਨ ਹੁੰਦੀ ਸੀ। ਉੱਥੇ ਉਹਦੇ ਵਿੱਚ ਕੁਝ ਜਿਹੜੇ ਸੀਨੀਅਰ ਗੌਰਮੈਂਟ ਦੇ ਆਫੀਸਰ ਸਾਹਿਬਾਨ ਸਨ, ਉਹ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਵੱਖ-ਵੱਖ ਕੈਟੇਗਰੀ ਵਾਲੇ ਕੰਮ ਜਿਹੜੇ ਆ ਉਹ ਲੱਭ ਕੇ ਲਿਆਉਂਦੇ ਸਨ, ਜਿਹਦੇ ਵਿੱਚ ਸਕਿੱਲਡ ਬੰਦਿਆਂ ਲਈ ਵੀ, ਜਿਹੜੇ ਇੱਕ ਲੇਬਰ ਦੇ ਬੰਦਿਆਂ ਲਈ ਵੀ, ਜਿਹੜੇ ਵਾਈਟ ਕਾਲਰ ਜੌਬ ਆ ਉਹ ਵੀ ਲੱਭ ਕੇ ਲਿਆਉਂਦੇ ਸਨ, ਟੈਕਨੀਕਲ ਐਕਸਪਰਟ ਦੇ ਵੀ ਲੈ ਕੇ ਆਉਂਦੇ ਸਨ। ਤੇ ਉਹਨਾਂ ਦੇ ਕੋਲ ਜਿਹੜੇ ਆ ਥਰੂ ਆਊਟ ਦੀ ਸਟੇਟ ਜਿਹੜੇ ਆ ਮੁੰਡੇ ਕੁੜੀਆਂ ਆਪਣੀ ਆਪਣੀ ਬਾਇਓਡਾਟਾ ਜਮ੍ਹਾਂ ਕਰਵਾਉਂਦੇ ਸਨ।